ਭਾਰਤੀ ਸਫਾਈ ਸੇਵਕ ਯੂਨੀਅਨ ਅੰਮ੍ਰਿਤਸਰ ਵੱਲੋਂ ਚੇਅਰਮੈਨ ਕਮਲ ਨਾਰ ਅਤੇ ਪ੍ਰਧਾਨ ਗੋਪੀ ਖੋਸਲਾ ਦੀ ਗਵਾਹੀ ਹੇਠ ਅੱਜ ਆਪਣੀਆਂ ਮੰਗਾਂ ਨੂੰ ਲੈ ਕੇ ਨਗਰ ਨਿਗਮ ਕਾਰਪੋਰੇਸ਼ਨ ਦੇ ਸੈਕਟਰੀ ਅਨਿਲ ਅਰੋੜਾ ਨੂੰ ਦਿੱਤਾ ਗਿਆ ਮੰਗ ਪੱਤਰ। ਇਸ ਮੌਕੇ ਤੇ ਕਮਲ ਨਾਰ, ਗੋਪੀ ਖੋਸਲਾ, ਮੋਤੀ ਲਾਲ, ਜੁਨਸ, ਟੋਨੀ, ਸਤੀਸ, ਸਤਪਾਲ, ਗੋਪੀ ਭਗਤਾ, ਰੋਹਿਤ, ਮਹਿੰਦਰ ਕੌਰ, ਰਿੰਕੂ, ਰਵੀ ਸਬਰਵਾਲ ਅਤੇ ਆਦਿ ਮੈਂਬਰ ਮੌਜੂਦ ਸਨ। ਪੱਤਰਕਾਰ ਵਿਸ਼ਾਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਨਾਮ ਬੋਲ ਦਿਓ ਪਹਿਲਾਂ ਆਪਣਾ।
ਮੇਰਾ ਨਾਮ ਕਮਲ ਨਾਰ ਹੈ ਜੀ, ਚੇਅਰਮੈਨ ਭਾਰਤੀ ਸਫਾਈ ਸੇਵਕ ਸੰਘ, ਤੇ ਸਾਡੇ ਗੋਪੀ ਖੋਸਲਾ ਜੀ ਸਾਡੇ ਪ੍ਰਧਾਨ ਜੀ ਯੂਨੀਅਨ ਦੇ। ਅੱਜ ਅਸੀਂ ਇਕੱਠੇ ਹੋਏ ਹਾਂ ਜੀ, ਇੱਥੇ ਕਮਿਸ਼ਨਰ ਸਾਹਿਬ ਨੂੰ ਮਿਲਣ ਆਏ ਹਾਂ। ਸਾਡੇ ਕੁਝ ਮੰਗਾਂ ਸੀਗੀਆਂ। ਸਾਡੇ ਜਿਹੜੇ ਖਾਸ ਤੌਰ ਤੇ ਮੁਹੱਲਾ ਸੁਧਾਰ ਕਮੇਟੀ ਦੇ ਜਿਹੜੇ ਬੰਦੇ ਪੱਕੇ ਹੋਏ ਆ, ਉਹਨਾਂ ਨਾਲ ਬਹੁਤ ਜ਼ਿਆਦਾ ਜ਼ੁਲਮ ਹੋ ਰਿਹਾ ਕਾਫੀ ਦਿਨਾਂ ਦੇ ਵਿੱਚੋਂ। ਪਹਿਲੀ ਗੱਲ ਜਿਹੜੀ ਕੋਈ ਉਹਨਾਂ ਨੇ ਐਗਰੀਮੈਂਟ ਲਾਣੀ ਹੁੰਦੀ ਆ, ਉਹ ਵੀ ਪੈਸੇ ਤੋਂ ਬਗੈਰ ਨਹੀਂ ਲੱਗਦੀ। ਜੇ ਕੋਈ ਚਾਰ ਸਾਲਾ, ਨੌ ਸਾਲਾ ਕੋਈ ਲਾਣਾ ਹੁੰਦਾ, ਉਹ ਵੀ ਪੈਸੇ ਤੋਂ ਬਗੈਰ ਨਹੀਂ ਲੱਗਦਾ। ਔਰ ਸਭ ਤੋਂ ਹਨੇਰਗਰਦੀ ਤਾਂ ਉਦੋਂ ਹੁੰਦੀ ਹੈ ਕਿ ਜਦੋਂ ਉਹਨਾਂ ਦੇ ਫੰਡ ਦੇ ਪੈਸੇ ਜਿਹੜੇ ਕੱਟੇ ਜਾਂਦੇ ਆ, ਉਹਨਾਂ ਨੂੰ ਉਹਦੇ ਸਬੂਤ ਦੇ ਤੌਰ ਤੇ ਨਾ ਪੀਐਫ ਦੀ ਕਾਪੀ ਦਿੱਤੀ ਜਾਂਦੀ ਹੈ, ਨਾ ਹੀ ਐਂਟਰੀ ਦਿੱਤੀ ਜਾਂਦੀ ਹੈ। ਜੇ ਕੋਈ ਮੰਗੇ ਜਾਂਦੇ ਆ ਤੇ ਕਹਿੰਦੇ ਤੁਹਾਨੂੰ ਕੁਛ ਨਹੀਂ ਮਿਲਣਾ ਜੀ, ਤੁਹਾਨੂੰ ਕੁਛ ਨਹੀਂ ਮਿਲਣਾ। ਹਰ ਸਾਲ ਮੇਰਾ ਪੰਜ ਚੌਵੀ ਹੋ ਗਈ ਹੈ, ਦੋ ਹਜ਼ਾਰ ਚੌਵੀ 'ਚ ਹੋ ਗਿਆ, ਲਗਭਗ ਬਾਰਾਂ ਸਾਲ ਹੋ ਗਏ ਇਹਨਾਂ ਨੂੰ ਪੱਕੇ ਹੁੰਦੇ ਨੂੰ ਹੋ ਗਏ ਆ। ਬਾਰਾਂ ਸਾਲ ਦੇ ਵਿੱਚ ਇਹਨਾਂ ਨੂੰ ਕੋਈ ਨਹੀਂ ਪਤਾ ਸਾਡੇ ਸੀਪੀਐਫ 'ਚ ਕਿੰਨੇ ਪੈਸੇ ਜਮ੍ਹਾਂ ਆ, ਕਿੰਨੇ ਨਹੀਂ ਪੈਸੇ ਜਮ੍ਹਾਂ ਆ, ਕਢਾ ਸਕਦੇ ਕਿ ਨਹੀਂ ਕਢਾ ਸਕਦੇ। ਅੱਜ ਸਾਡੇ ਮੁਲਾਜ਼ਮ ਨੂੰ, ਮੁਹੱਲਾ ਸਾਡੇ ਮੁਲਾਜ਼ਮ ਨੂੰ ਕੋਈ ਹੋ ਜਾਵੇ ਕੁਛ, ਇਸ ਦੁਨੀਆ ਤੋਂ ਚੱਲ ਜਾਵੇ, ਉਹਦੇ ਪ- ਪਰਿਵਾਰ ਦਾ ਕੌਣ ਬਾਲੀ ਵਾਰਸ ਹੈਗਾ? ਉਹਦੇ ਖਾਤੇ 'ਚ ਪੈਸੇ ਹੀ ਨਹੀਂ ਜਮ੍ਹਾਂ, ਸਾਨੂੰ ਪਤਾ ਹੀ ਨਹੀਂ ਕਿੰਨੇ ਪੈਸੇ ਜਮ੍ਹਾਂ ਆ। ਜੇ ਅਸੀਂ ਮੰਗਣ ਜਾਂਦੇ ਹਾਂ, ਜੇ ਕਹਿ- ਕਹਿਣ ਜਾਂਦੇ ਕਿ ਐਂਟਰੀ ਕਰਾ ਦਈਏ ਕੁਛ, ਐਂਟਰੀ ਕਰਾ ਦਿਓ ਜੀ, ਸਾਡੀ ਸੀਪੀਐਫ ਦੀ ਕਾਪੀ ਕਰਾ ਦਿਓ, ਜਮ੍ਹਾਂ ਕਰਾ ਦਿਓ, ਸਾਡੇ ਉਹਨੂੰ ਐਂਟਰੀ ਦੇ ਦਿਓ, ਸਾਨੂੰ ਬਹੁਤ ਹੀ ਮਾੜੇ ਤਰੀਕੇ ਨਾਲ ਸਾਨੂੰ ਵੀ ਡੀਲ ਕੀਤਾ ਜਾਂਦਾ ਹੈ ਵੀ ਜਾਓ ਜਾਓ, ਤੁਹਾਨੂੰ ਕੋਈ ਕਾਪੀ ਨਹੀਂ ਮਿਲਣੀ। ਤੋਂ ਮੇਰੀ ਬੇਨਤੀ ਹੈ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਦੇ ਅੱਗੇ, ਸਾਡੇ ਮੰਤਰੀ ਸਾਹਿਬਾਨ ਸਾਹਿਬ ਦੇ ਅੱਗੇ ਕਿ ਸਾਡੇ ਜਿਹੜੇ ਮੁਹੱਲਾ ਸੁਧਾਰ ਦੇ ਜਿਹੜੇ ਮੁਲਾਜ਼ਮ ਆ, ਜਿਹੜੇ ਦੋ ਹਜ਼ਾਰ ਬਾਰਾਂ ਚ ਪੱਕੇ ਹੋ ਚੁੱਕੇ ਆ, ਇਹਨਾਂ ਨਾਲ ਇੰਨਾ ਕੁ ਜ਼ੁਲਮ ਹੋ ਰਿਹਾ ਕਿ ਪੁੱਛੋ ਕੁਛ ਨਾ।
ਅੱਜ ਦੀ ਜਿਹੜੀ ਲੈਟਰ ਮੰਗ ਪੱਤਰ, ਹਾਂਜੀ, ਕਿਹਨਾਂ ਨੂੰ?
ਅੱਜ ਅਸੀਂ ਕਮਿਸ਼ਨਰ ਸਾਹਿਬ ਨੂੰ ਮਿਲਣ ਆਏ ਸੀ ਤੇ ਕਮਿਸ਼ਨਰ ਸਾਹਿਬ ਇੱਥੇ ਹੈ ਨਹੀਂ ਸੀ ਮੌਕੇ, ਉਹਨਾਂ ਨੌਨਵਾਂ ਦੇ ਵਿੱਚ ਕੋਈ ਮੀਟਿੰਗ ਚੱਲ ਰਹੀ ਹੈ, ਤੇ ਅਸੀਂ ਫਿਰ ਉਹਨਾਂ ਦੇ ਪੀਏ ਸਾਹਿਬ ਨੂੰ ਮਿਲੇ ਸੀ, ਸੈਕਟਰੀ ਸਾਹਿਬ ਅ- ਅਨਿਲ ਅਰੋੜਾ ਜੀ ਨੂੰ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਅਗਲੇ ਸੋਮਵਾਰ ਤੱਕ ਤੁਹਾਡੀਆਂ ਸਾਰੀਆਂ ਮਸਲੇ ਹੱਲ ਹੋ ਜਾਣਗੇ।
ਅਗਰ ਨਾ ਨਹੀਂ ਮੰਗ ਹੱਲ ਨਾ ਹੁੰਦੀ ਤਾਂ ਫਿਰ?
ਜੇ ਨਹੀਂ ਸਾਡੇ ਮੰਗਾਂ ਹੱਲ ਨਹੀਂ ਹੋਣਗੀਆਂ ਤੇ ਇਸੇ ਤਰ੍ਹਾਂ ਸੋਮਵਾਰ ਅਸੀਂ ਫਿਰ ਇਕੱਠੇ ਹੋ ਜਾਵਾਂਗੇ, ਮੰਗਲਵਾਰ ਫਿਰ ਇਕੱਠੇ ਹੋ ਜਾਵਾਂਗੇ। ਅਸੀਂ ਦੇਖੋ ਜੀ, ਇਹੀ ਭਾਰਤੀ ਸਫਾਈ ਸੇਵਕ ਸੰਘ ਵੱਲੋਂ ਇਹ ਸਾਰੇ ਮੁਲਾਜ਼ਮਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਜਿਸ ਬੰਦੇ ਦਾ ਵੀ ਕੋਈ ਕੰਮ ਹੈਗਾ, ਖੁੱਲ੍ਹੇ ਤੌਰ ਤੇ ਸਾਡੇ ਨਾਲ ਚੱਲੋ। ਸ਼ਰਤ ਇੱਕੋ ਹੀ ਹੈ ਕਿ ਸਾਡੇ ਨਾਲ ਖੁੱਲ੍ਹੇ ਤੌਰ ਤੇ ਚੱਲੋ। ਰਿਟਾਇਰਮੈਂਟ ਤੱਕ ਉਹਨਾਂ ਦਾ ਕੰਮ ਫ੍ਰੀ ਕਰਾ ਕੇ ਦੇਵਾਂਗੇ ਅਸੀਂ। ਇਹ ਸਾਡਾ ਖੁੱਲ੍ਹਾ ਚੈਲੰਜ ਹੈ ਸਾਡਾ, ਨਾ ਅਸੀਂ ਪੈਸਾ ਲੈਂਦੇ ਹਾਂ।
ਨਾ ਅਸੀਂ ਪੈਸਾ ਲੈਂਦੇ ਆ ਤੇ ਨਾ ਪੈਸਾ ਅੱਗੇ ਦਿੰਦੇ ਕਿਸੇ ਨੂੰ। ਜਿਹੜਾ ਮੁਲਾਜ਼ਮਾਂ ਦਾ ਹੱਕ ਵਾ, ਉਹ ਬਿਨਾਂ ਪੈਸਾ ਵੀ ਦਵਾਵਾਂਗੇ, ਇਹ ਤੁਹਾਨੂੰ ਗਰੰਟੀ ਦਿੰਦੇ ਆ ਜੀ। ਸਾਡੀ ਗੋਪੀ ਖੋਸਲਾ ਜੀ ਪ੍ਰਧਾਨ ਜੀ ਹੈਗੇ ਨੇ, ਸਾਡੀ ਜਿਹੜੀ ਟੀਮ ਆ, ਸਾਡੀ ਬਹੁਤ ਵਧੀਆ ਟੀਮ ਆ ਜੀ। ਇੱਕ ਨਾ ਪਿਛਲੇ ਦਿਨੀ ਸਾਨੂੰ ਸਫਾਈ ਸੇਵਕ ਮੁਲਾਜ਼ਮਾਂ ਨੂੰ ਛੁੱਟੀਆਂ ਦੇ ਪੈਸੇ ਦਿੱਤੇ ਗਏ ਸੀ। ਛੁੱਟੀਆਂ ਦੇ ਪੈਸੇ ਮੀਨਸ ਵੀ ਸਾਰੇ ਸਾਲ ਦੇ ਵਿੱਚ ਜਿੰਨੀਆਂ ਅਗਸਤ ਛੁੱਟੀਆਂ ਆਉਂਦੀਆਂ, ਜਿੰਨੇ ਤਿਉਹਾਰਾਂ ਦੀ ਛੁੱਟੀਆਂ ਆਉਂਦੀਆਂ, ਉਸ ਦੌਰਾਨ ਵੀ ਸਾਡੇ ਜਿਹੜੇ ਸਫਾਈ ਸੇਵਕ ਕੰਮ ਕਰਦੇ ਨੇ ਤੇ ਉਹ ਕੰਮ ਦੇ ਵੇਜ ਕੰਮ ਦੇ ਬਦਲੇ ਉਹਨਾਂ ਨੂੰ ਸਾਨੂੰ ਨਾ ਛੁੱਟੀਆਂ ਦੇ ਪੈਸੇ ਇਕੱਠੇ ਸਾਲ 'ਚ ਇੱਕ ਵਾਰੀ ਦਿੱਤੇ ਜਾਂਦੇ ਆ, ਜਿਹੜੇ ਕਿ ਪਿਛਲੀ ਵਾਰੀ ਵੀ ਸਾਨੂੰ ਦਿੱਤੇ ਗਏ, ਇਸ ਵਾਰੀ ਪਿਛਲੇ ਮਹੀਨੇ ਦਿੱਤੇ ਗਏ ਸੀਗੇ ਸਾਨੂੰ। ਹੋਇਆ ਕੀ ਹੈ ਕਿ ਜਿਹੜੇ ਕਲਰਕ ਸਾਡੇ ਹੈਗੇ, ਉਹ ਪੱਚੀ ਸੌ ਰੁਪਏ ਹਰ ਮਹੀਨਾ ਵਾਪਸ ਕੱਟ ਰਹੇ ਜੀ ਉਹਨਾਂ ਨੂੰ। ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਕਿ ਜੇ ਛੁੱਟੀਆਂ ਦੇ ਪੈਸੇ ਸਾਨੂੰ ਦਿੱਤੇ ਆ ਤੇ ਉਹ ਕੱਟ ਕਿਉਂ ਰਹੇ ਆ? ਤੇ ਜੇ ਅਸੀਂ ਕਮਿਸ਼ਨਰ ਸਾਹਿਬ ਤੱਕ ਗੱਲ ਲਿਆਂਦੀ ਹੈ, ਉਹਨਾਂ ਨੂੰ ਤਾਂ ਨੌਲੇਜ ਹੀ ਨਹੀਂ ਹੈਗਾ ਵੀ ਇਹ ਪੈਸੇ ਕੱਟ ਕਾਹਦੇ ਰਹੇ ਆ। ਤੇ ਇਹ ਗੱਲ ਜਿਹੜੀ ਮੇਨ ਮੰਗ ਜਿਹੜੀ ਅਸੀਂ ਇਹ ਕਰਦੇ ਪਏ ਆ ਕਿ ਜਿਹੜੇ ਸਾਡੇ ਪੱਚੀ ਸੌ ਰੁਪਇਆ ਕੱਟਦੇ ਪਿਆ, ਇਹ ਬੰਦ ਕੀਤਾ ਜਾਵੇ। ਜਿਹੜਾ ਆਲਰੇਡੀ ਕੱਟ ਚੁੱਕੇ ਆ, ਉਹ ਵੀ ਸਾਨੂੰ ਵਾਪਸ ਕੀਤਾ ਜਾਵੇ। ਔਰ ਦੂਜੀ ਗੱਲ ਤੁਹਾਨੂੰ ਇਹ ਦੱਸ ਦਈਏ ਕਿ ਜਿਹੜੇ ਪੱਚੀ ਸੌ ਰੁਪਏ ਕੱਟ ਰਹੇ ਆ, ਕਿਸੇ ਦੀ ਅਠਾਰਾਂ ਹਜ਼ਾਰ ਤਨਖਾਹ ਆ, ਉਹਦਾ ਵੀ ਪੱਚੀ ਸੌ ਰੁਪਏ ਕੱਟ ਰਹੇ ਆ। ਕਿਸੇ ਦੀ ਪਚਵੰਜਾ ਹਜ਼ਾਰ, ਸੱਠ ਹਜ਼ਾਰ ਤਨਖਾਹ, ਉਹਦਾ ਵੀ ਪੱਚੀ ਸੌ ਕੱਟ ਰਿਹਾ। ਕੋਈ ਕੋਈ ਤਾਲਮੇਲ ਨਹੀਂ ਆ। ਕਿਸੇ ਦੀ ਜੇ ਤਿੰਨ ਹਜ਼ਾਰ ਦਿਹਾੜੀ ਆ ਤੇ ਕਿਸੇ ਦੀ ਜੇ ਛੇ ਸੌ ਰੁਪਏ ਦਿਹਾੜੀ ਆ, ਤਾਂ ਉਹ ਬਿਲਕੁਲ ਬਰਾਬਰ ਰੱਖਿਆ ਪਿਆ ਇਹਨਾਂ ਹਿਸਾਬ ਕਿਤਾਬ। ਔਰ ਦੂਸਰੀ ਗੱਲ, ਜਿਨ੍ਹਾਂ ਨੂੰ ਪੈਸੇ ਮਿਲੇ ਵੀ ਨਹੀਂ ਛੁੱਟੀਆਂ ਦੇ, ਉਹਨਾਂ ਦੇ ਪੈਸੇ ਵੀ ਕੱਟ ਲਏ ਗਏ ਆ। ਇੰਨੀ ਹਨੇਰਗਰਦੀ ਹੈ ਕਿ ਪੁੱਛੋ ਕੁਛ ਨਾ। ਜਾਂ ਤਾਂ ਕਲਰਕਾਂ ਨੂੰ ਕੰਮ ਕਰਨੇ ਨਹੀਂ ਆਉਂਦਾ ਤੇ ਜਾਂ ਇਹ ਜਾਣਬੁੱਝ ਕੇ ਕਰਦੇ ਆ। ਤਾਂ ਮੇਰੀ ਬੇਨਤੀ ਹੈ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਦੇ ਅੱਗੇ ਵੀ ਇਹਦੇ ਵੱਲ ਗੌਰ ਕੀਤਾ ਜਾਵੇ ਤੇ ਸਾਡੇ ਜਿਹੜੇ ਬੇਇਨਸਾਫੀ ਹੋ ਰਹੀ ਹੈ, ਇਹਨੂੰ ਸਾਨੂੰ ਇਨਸਾਫ ਦਿੱਤਾ ਜਾਵੇ ਜੀ।
ਇਹਨਾਂ ਨੇ ਆਪਣਾ ਇੱਕ ਐਪਲੀਕੇਸ਼ਨ ਦਿੱਤੀ ਹੈ, ਜਿਹਦੇ ਵਿੱਚ ਇਹਨਾਂ ਦੀ ਕੁਝ ਮੁਸ਼ਕਲ ਹੋਈਆਂ, ਲਾਈਕ ਇਹਨਾਂ ਨੂੰ ਕਾਪੀਆਂ ਨਹੀਂ ਮਿਲ ਰਹੀਆਂ ਸੀ ਪੀ ਐਫ ਦੀਆਂ, ਇਹਨਾਂ ਨੂੰ ਅਕਾਊਂਟਸ ਇਹਨਾਂ ਨੂੰ ਚਾਹੀਦੇ ਨੇ। ਇੱਕ ਦੋ ਹੋਰ ਮੁਸ਼ਕਲਾਂ ਹੈਗੀਆਂ ਜਿਹੜੀਆਂ ਕਿ ਕਮਿਸ਼ਨਰ ਸਾਹਿਬ ਨੂੰ ਸੋਮਵਾਰ ਉਹਨਾਂ ਨੂੰ ਡਿਸਕਸ ਕਰਕੇ ਇਹ ਜਲਦ ਤੋਂ ਜਲਦ ਇਹਨਾਂ ਦਾ ਨਿਪਟਾਰਾ ਕੀਤਾ ਜਾਏ।